ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ ਲਹਿਣਾ ਜੀ ਦਾ ਵਿਆਹ। ਤਹਿਸੀਲ ਤਰਨਤਾਰਨ, ਅੰਮ੍ਰਿਤਸਰ ਵਿੱਚ ਪੁਰਾਣਾ ਇਤਿਹਾਸਕ ਨਗਰ ਖਡੂਰ ਹੈ। ਗੁਰੂ ਸਾਹਿਬ ਜੀ ਦੀ ਮਿਹਰ ਨਾਲ ਅੱਜ ਇਸ ਦਾ ਨਾਮ ਸਤਿਕਾਰ ਨਾਲ ਖਡੂਰ ਸਾਹਿਬ ਕਰਕੇ ਲਿਆ ਜਾਂਦਾ ਹੈ। ਪਹਿਲਾਂ ਇਸ ਨਗਰ ਦਾ ਨਾਮ ਖਹਿਰਿਆਂ ਦੀ ਖਡੂਰ ਸੀ, ਕਿਉਂਕਿ ਖਹਿਰਾ ਗੋਤ ਦੇ ਜੱਟ ਇਸ ਨਗਰ ਵਿੱਚ ਬਹੁਤੇ ਰਹਿੰਦੇ ਸਨ। ਇਸ ਨਗਰ ਵਿੱਚ ਫੇਰੂ ਮੱਲ ਦੀ ਭੈਣ ਬੀਬੀ ਫਰਾਈ ਜੀ ਵਿਆਹੇ ਹੋਏ ਸਨ। ਬੀਬੀ ਜੀ ਦਾ ਭਰਾ ਹਾਕਮ ਦਾ ਖਜ਼ਾਨਚੀ ਸੀ। ਇਸ ਵਾਸਤੇ ਸਹੁਰੇ ਘਰ ਬੀਬੀ ਦਾ ਬੜਾ ਸਤਿਕਾਰ ਸੀ। ਬੀਬੀ ਜੀ ਵੀ ਵਾਹਿਗੁਰੂ ਦੀ ਭਗਤੀ ਭਾਵ ਵਾਲੇ ਸਨ। ਉਹਨਾਂ ਦੇ ਗੁਣਾਂ ਤੇ ਚੰਗੇ ਸੁਭਾਅ ਨੇ ਉਹਦੇ ਮਾਂ-ਬਾਪ ਤੇ ਭਰਾ ਦੀ ਬਹੁਤ ਸ਼ੋਭਾ ਬਣਾਈ ਹੋਈ ਸੀ। ਇਸੇ ਨਗਰ ਵਿੱਚ ਭਾਈ ਦੇਵੀ ਚੰਦ ਜੀ ਖੱਤਰੀ ਰਹਿੰਦੇ। ਮਾੜਾ ਮੋਟਾ ਸ਼ਾਹੂਕਾਰਾ ਕਰਕੇ ਜੀਵਨ ਦੇ ਚੰਗੇ ਦਿਨ ਕੱਟ ਰਹੇ ਸਨ। ਉਹਨਾਂ ਦੀ ਪੁੱਤਰੀ ਖੀਵੀ ਜੀ ਦੇ ਵਿਆਹ ਦੇ ਕਾਬਲ ਮੁਟਿਆਰ ਹੋਈ ਤਾਂ ਉਹਨਾਂ ਨੇ ਬੀਬੀ ਫਰਾਈ ਜੀ ਨੂੰ ਖੀਵੀ ਜੀ ਦਾ ਸਾਕ ਦੇ ਦਿੱਤਾ ਕਿ ਉਹ ਆਪਣੇ ਭਾਈ ਵਾਸਤੇ ਸਾਕ ਲੈ ਜਾਵੇ। ਧੀ ਦੇ ਰਿਸ਼ਤੇ ਕਿਸੇ ਦੀ ਜ਼ਿੰਮੇਵਾਰੀ 'ਤੇ ਕੀਤੇ ਜਾਂਦੇ ਸਨ। ਉਸ ਟਾਈਮ ਕਿਸੇ ਦੀ ਜ਼ਿੰਮੇਵਾਰੀ 'ਤੇ ਹੀ ਰਿਸ਼ਤੇ ਕੀਤੇ ਜਾਂਦੇ ਸਨ। ਬੀਬੀ ਨੇ ਸ਼ਗਨ ਲਿਆ ਕੇ ਲਹਿਣਾ ਜੀ ਦੀ ਝੋਲੀ ਪਾ ਦਿੱਤਾ। ਲਹਿਣਾ ਜੀ ਦੀ ਮੰਗਣੀ ਰਸਮ ਪੂਰਨ ਕੀਤੀ ਗਈ। ਉਸ ਵੇਲੇ ਜਨਮ ਨਾਲੋਂ ਵੀ ਬਹੁਤ ਖੁਸ਼ੀ ਕੀਤੀ ਗਈ। ਮੰਗਣੀ ਸੁਹਾਰਾ ਪੈਣ ਦੇ ਪਿੱਛੋਂ ਵਿਆਹ ਦੀ ਤਿਆਰੀ ਆਰੰਭ ਦਿੱਤੀ। ਸੋਲਾਂ ਮੱਘਰ ਸੰਮਤ ਪੰਦਰਾਂ ਸੌ ਛਿਹੱਤਰ ਬਿਕਰਮੀ ਨੂੰ ਭਾਈ ਲਹਿਣਾ ਜੀ ਅਤੇ ਬੀਬੀ ਖੀਵੀ ਜੀ ਦਾ ਵਿਆਹ ਕਰ ਦਿੱਤਾ ਗਿਆ। ਵਿਆਹ ਉੱਤੇ ਦੋਹਾਂ ਧਿਰਾਂ ਵੱਲੋਂ ਬਹੁਤ ਸਾਰਾ ਧਨ ਖਰਚ ਕੀਤਾ ਗਿਆ। ਭਾਈ ਫੇਰੂ ਮੱਲ ਦੇ ਪਰਿਵਾਰ ਦੇ ਮਤੇ ਦੀ ਸਰਾਏ ਨੂੰ ਛੱਡਣਾ ਤੇ ਖਡੂਰ ਸਾਹਿਬ ਆਉਣਾ। ਸੰਮਤ ਪੰਦਰਾਂ ਸੌ ਅਠੱਤਰ ਬਿਕਰਮੀ ਵਿੱਚ ਬਾਬਰ ਬਾਦਸ਼ਾਹ ਨੇ ਭਾਰਤ ਉੱਤੇ ਹਮਲਾ ਕਰ ਦਿੱਤਾ। ਉਸ ਹਮਲੇ ਨਾਲ ਪਠਾਣਾਂ ਦੀ ਹਕੂਮਤ ਦਾ ਖਾਤਮਾ ਹੋ ਗਿਆ।
ਦੇਸ਼ ਵਿੱਚ ਬਦਨਾਮੀ ਫੈਲ ਗਈ। ਇੱਕ ਹਕੂਮਤ ਖ਼ਤਮ ਹੋ ਰਹੀ ਸੀ ਤੇ ਦੂਸਰੀ ਪੈਰ ਜਮਾਉਣ ਦਾ ਯਤਨ ਕਰ ਰਹੀ ਸੀ। ਐਸੇ ਸਮੇਂ ਭੱਟੀ ਮੁਸਲਮਾਨਾਂ, ਜੋ ਜਥੇਬੰਦ ਡਾਕੂ ਸਨ, ਨੇ ਦਿੱਲੀ ਤੇ ਲਾਹੌਰ ਤੋਂ ਦੂਰ ਦੇ ਇਲਾਕਿਆਂ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ। ਅਮੀਰ ਤੇ ਭਲੇ ਮਾਣਸਾਂ ਨੂੰ ਪਿੰਡਾਂ ਵਿੱਚ ਰਹਿਣਾ ਔਖਾ ਹੋ ਗਿਆ। ਅਜੇ ਮੁਸਲਮਾਨਾਂ ਉੱਤੇ ਤਾਂ ਮਾੜਾ ਮੋਟਾ ਤਰਸ ਹੋ ਸਕਦਾ ਸੀ, ਪਰ ਹਿੰਦੂਆਂ ਵਾਸਤੇ ਜਾਨ ਮਾਲ ਬਚਾਉਣਾ ਕਠਿਨ ਹੋ ਰਿਹਾ ਸੀ। ਇਨ੍ਹਾਂ ਖ਼ਤਰਿਆਂ ਨੂੰ ਅਨੁਭਵ ਕਰਕੇ ਭਾਈ ਫੇਰੂ ਮੱਲ ਜੀ ਨੇ ਮੱਤੇ ਦੀ ਸਰਾਏ ਵਿੱਚੋਂ ਆਪਣੇ ਪਰਿਵਾਰ ਨੂੰ ਫਿਰੋਜ਼ਪੁਰ ਲੈ ਆਂਦਾ ਤੇ ਹਰੀਕੇ ਪੱਤਣ ਲਾਗੇ ਡੇਰੇ ਲਾਏ। ਉੱਥੇ ਵੀ ਚਿੱਤ ਨਾ ਲੱਗਾ। ਨਾਲੇ ਪਠਾਣਾਂ ਦੀ ਹਕੂਮਤ ਦੇ ਖਾਤਮੇ ਨਾਲ ਆਪ ਦੀ ਨੌਕਰੀ ਨਾ ਰਹੀ, ਵਿਹਲੇ ਸਨ। ਇਸ ਵਾਸਤੇ ਐਸੇ ਨਗਰ ਵਿੱਚ ਰਿਹਾਇਸ਼ ਕਰਨ ਦੀ ਲੋੜ ਸੀ ਜਿਸ ਨਗਰ ਵਿੱਚ ਕਾਰੋਬਾਰ ਹੋ ਸਕੇ। ਆਪਣੀ ਭੈਣ ਦੇ ਆਖਣ 'ਤੇ ਭਾਈ ਫੇਰੂ ਮੱਲ ਜੀ ਖਹਿਰਿਆਂ ਦੀ ਖਡੂਰ ਆ ਵਸੇ। ਇੱਥੇ ਹੱਟੀ ਪਾ ਲਈ ਤਾਂ ਮਾੜਾ ਮੋਟਾ ਸ਼ਾਹੂਕਾਰਾ ਕਰਨਾ ਆਰੰਭ ਕਰ ਦਿੱਤਾ। ਇੱਥੇ ਆ ਕੇ ਭਾਈ ਫੇਰੂ ਮੱਲ ਜੀ ਦਾ ਦੇਹਾਂਤ ਹੋ ਗਿਆ। ਬਾਪ ਦੇ ਚਲਾਣੇ ਪਿੱਛੋਂ ਭਾਈ ਲਹਿਣਾ ਜੀ ਦੇ ਜੀ ਘਰ ਦੇ ਸਰਪ੍ਰਸਤ ਬਣੇ। ਚੰਗੇ ਸਿਆਣੇ ਕਾਰੋਬਾਰੀ ਨਿਕਲੇ। ਹਰ ਇੱਕ ਨਾਲ ਸਾਫ਼ ਵਿਹਾਰ ਕਰਨ ਦੇ ਕਾਰਨ ਸਾਰਿਆਂ ਨਾਲ ਮਿੱਤਰਤਾ ਹੋ ਗਈ। ਵਿਹਾਰ ਚੰਗਾ ਚਮਕ ਪਿਆ। ਸਮੇਂ ਅਨੁਸਾਰ ਆਪ ਦੇ ਘਰ ਬਾਲ ਖੇਡਣ ਲੱਗੇ। ਚੌਦਾਂ ਸਾਲਾਂ ਦੇ ਅੰਦਰ ਚਾਰ ਬੱਚਿਆਂ ਦੇ ਬਾਪ ਬਣ ਗਏ। ਇਹਨਾਂ ਦੇ ਜਨਮ ਦਿਹਾੜੇ ਦਾ ਵੇਰਵਾ ਇਸ ਤਰ੍ਹਾਂ ਹੈ। ਨੌਂ ਭਾਦਰੋਂ ਪੰਦਰਾਂ ਸੌ ਇਕਿਆਸੀ ਬਿਕਰਮੀ ਨੂੰ ਦਾਸੂ ਜੀ ਨੇ ਜਨਮ ਲਿਆ। ਦੋ ਪੋਹ ਸੰਮਤ ਪੰਦਰਾਂ ਸੌ ਉਣਾਨਵੇਂ ਨੂੰ ਬੀਬੀ ਅਮਰੋ ਜੀ ਪ੍ਰਗਟੇ।
ਉਨੱਤੀ ਜੇਠ ਸੰਮਤ ਸੌ ਪੰਦਰਾਂ ਸੌ ਇਕਾਨਵੇਂ ਬਿਕਰਮੀ ਨੂੰ ਬੀਬੀ ਅਨੋਖੀ ਜੀ ਦਾ ਜਨਮ ਹੋਇਆ ਤੇ ਇੱਕ ਵਿਸਾਖ ਪੰਦਰਾਂ ਸੌ ਚੁਰਾਨਵੇਂ ਬਿਕਰਮੀ ਨੂੰ ਸਾਹਿਬਜ਼ਾਦਾ ਦਾਤੂ ਜੀ ਨੇ ਅਵਤਾਰ ਧਾਰਿਆ। ਇਹਨਾਂ ਚੌਹਾਂ ਬਾਲਾਂ ਨੂੰ ਗੋਦ ਖਿਡਾ ਕੇ ਮਾਤਾ ਖੀਵੀ ਜੀ ਨਿਹਾਲ ਹੋ ਗਏ। ਚੰਗੇ ਭਾਗਾਂ ਵਾਲੇ ਮਾਤਾ ਬਣ ਗਏ। ਦੇਵੀ ਦੀ ਭਗਤੀ ਭਾਈ ਲਹਿਣਾ ਜੀ। ਪੰਦਰ੍ਹਵੀਂ ਤੇ ਸੋਲ੍ਹਵੀਂ ਸਦੀ ਦੇ ਲੋਕ ਬਹੁਤੇ ਆਸਤਿਕ ਸਨ। ਜਿੰਨਾ ਕਿਸੇ ਦੀ ਸੂਝ ਸੀ, ਉਤਨੀ ਹੀ ਉਸ ਦੀ ਇਸ਼ਟ ਪੂਜਾ ਸੀ। ਭਾਰਤ ਦੇ ਲੋਕ ਮੂਰਤੀ ਪੂਜਕ ਬਹੁਤੇ ਸਨ। ਦੇਵੀ ਦੇਵਤੇ, ਮੜ੍ਹੀਆਂ ਮਸਾਣਾਂ, ਸੰਤ ਸਾਧੂਆਂ ਤੇ ਮੱਠਾਂ ਦੀ ਪੂਜਾ ਹੁੰਦੀ ਸੀ। ਸਮੇਂ ਦੇ ਪ੍ਰਭਾਵ ਕਾਰਨ ਭਾਈ ਫੇਰੂ ਮੱਲ ਜੀ ਵੈਸ਼ਨੋ ਦੇਵੀ ਦੇ ਪੱਕੇ ਭਗਤ ਸਨ। ਪਰਿਵਾਰ ਦੇ ਸੁੱਖਾਂ ਤੇ ਆਤਮਾ ਦੀ ਕਲਿਆਣ ਬਦਲੇ ਦੇਵੀ ਪੂਜਾ ਕਰਨ ਵਿੱਚ ਕੋਈ ਢਿੱਲ ਨਹੀਂ ਸਨ ਕਰਦੇ। ਸਭ ਕੰਮ ਛੱਡ ਕੇ ਵੀ ਸਾਲ ਦੇ ਸਾਲ ਸੰਗ ਲੈ ਕੇ ਦੇਵੀ ਦੇ ਦਰਸ਼ਨਾਂ ਵਾਸਤੇ ਜਾਇਆ ਕਰਦੇ ਸਨ। ਸਿਰ 'ਤੇ ਲਾਲ ਪੱਗ ਬੰਨ੍ਹ ਕੇ, ਹੱਥ ਵਿੱਚ ਤ੍ਰਿਸ਼ੂਲ ਤੇ ਝੰਡਾ ਫੜ ਕੇ, ਗਲ ਵਿੱਚ ਖੱਫਣੀ ਪਾਉਂਦੇ, ਝੂਮ ਝੂਮ ਕੇ ਦੇਵੀ ਦੀਆਂ ਭੇਟਾਂ ਗਾਇਆ ਕਰਦੇ ਸਨ। ਇਸ ਇਸ਼ਟ ਦੀ ਉਪਾਸਨਾ ਵਿੱਚ ਆਪ ਦੀ ਮੌਤ ਹੋ ਗਈ। ਭਾਈ ਫੇਰੂ ਮੱਲ ਨੇ ਆਪਣਾ ਅੰਤਮ ਸਮਾਂ ਜਾਣ ਕੇ ਆਪਣੇ ਪੁੱਤਰ ਲਹਿਣਾ ਜੀ ਨੂੰ ਕੋਲ ਸੱਦ ਕੇ ਆਖਿਆ, ਬੇਟਾ, ਵੈਸ਼ਨੋ ਦੇਵੀ ਦੀ ਯਾਤਰਾ ਕਰਨ ਵਾਸਤੇ ਜ਼ਰੂਰ ਜਾਇਆ ਕਰੀਂ, ਸੰਗ ਨਾਲ ਖੜ੍ਹੀਂ ਤੇ ਭੇਟਾ ਗਾਇਆ ਕਰੀਂ। ਫਿਰ ਆਖ ਕੇ ਆਪ ਹੱਥੀਂ ਦੇਵੀ ਪੱਗ, ਖੱਫਣੀ, ਤਰਸੂਲ, ਝੰਡਾ ਤੇ ਹੋਰ ਸਮਾਨ ਭਾਈ ਲਹਿਣਾ ਜੀ ਦੇ ਹਵਾਲੇ ਕਰ ਦਿੱਤਾ। ਭਾਈ ਲਹਿਣਾ ਜੀ ਦੇਵੀ ਸੰਗ ਦੇ ਮੁਖੀ ਬਣ ਗਏ। ਇਹਨਾਂ ਨੂੰ ਦੇਵੀ ਦਾ ਪ੍ਰੇਮ ਬਹੁਤ ਜਾਗਿਆ। ਰਸੀਲੇ ਗਲੇ ਨਾਲ ਦੇਵੀ ਦੀ ਉਸਤਤ ਦੀਆਂ ਭੇਟਾਂ ਨੂੰ ਜਦੋਂ ਗਾਉਂਦੇ ਤਾਂ ਲੋਕ ਹੈਰਾਨ ਹੋ ਜਾਂਦੇ।
ਕਈ ਵਾਰ ਤਾਂ ਨੇਤਰਾਂ ਵਿੱਚੋਂ ਜਲ ਵਗਣ ਲੱਗ ਪੈਂਦਾ। ਜਦੋਂ ਆਪ ਯਾਤਰਾ ਨੂੰ ਤੁਰਦੇ ਤਾਂ ਸੰਗਤ ਦੀ ਵੀ ਗਿਣਤੀ ਬਹੁਤ ਵੱਧ ਜਾਂਦੀ। ਆਪ ਦੀ ਸ਼ਰਧਾ ਤੇ ਪ੍ਰੇਮ ਦੇ ਕਾਰਨ ਆਪ ਨਾਲ ਜਾਣ ਵਾਸਤੇ ਬਹੁਤ ਲੋਕ ਤਿਆਰ ਹੁੰਦੇ। ਇਸ ਤਰ੍ਹਾਂ ਦੇਵੀ ਦੇ ਦਰਸ਼ਨ ਕਰਦਿਆਂ ਹੋਇਆਂ ਕਈ ਸਾਲ ਬੀਤ ਗਏ। ਭਾਈ ਜੋਧਾ ਜੀ। ਖਡੂਰ ਵਿੱਚ ਇੱਕ ਭਾਈ ਜੋਧਾ ਜੀ ਸੀ। ਉਹ ਗੁਰੂ ਨਾਨਕ ਦੇਵ ਜੀ ਦਾ ਸਿੱਖ ਸੀ। ਉਸ ਨੇ ਕਈ ਵਾਰ ਕਰਤਾਰਪੁਰ ਜਾ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਸਨ। ਉਹ ਸਭ ਕੁਝ ਲੁਟਾ ਕੇ ਛੱਡ ਕੇ ਗੁਰੂ ਜੀ ਦੇ ਲੜ ਲੱਗਾ ਸੀ। ਗੁਰੂ ਜੀ ਦੀ ਸਿੱਖਿਆ ਅਨੁਸਾਰ ਉਹ ਸਵੇਰੇ ਉੱਠ ਕੇ ਗੁਰਬਾਣੀ ਦਾ ਪਾਠ ਕਰਦਾ ਅਤੇ ਸਤਿਨਾਮ ਸਤਿ ਕਰਤਾਰ ਦਾ ਸਿਮਰਨ ਕਰਿਆ ਕਰਦਾ ਸੀ। ਇੱਕ ਪਹਿਰ ਰਾਤ ਉੱਠਦਾ ਅਤੇ ਖੂਹੀ ਉੱਤੋਂ ਇਸ਼ਨਾਨ ਕਰਦਾ। ਇੱਕ ਦਿਨ ਉਹ ਇਸ਼ਨਾਨ ਕਰਦਾ ਹੋਇਆ ਗੁਰੂ ਨਾਨਕ ਜੀ ਦਾ ਸ਼ਬਦ ਪੜ੍ਹ ਰਿਹਾ ਸੀ। ਭਿੰਨੀ ਰੈਣੜੀਏ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ। ਇਹ ਸ਼ਬਦ ਪੂਰੇ ਦਾ ਪੂਰਾ ਭਾਈ ਲਹਿਣਾ ਜੀ ਨੇ ਸੁਣਿਆ। ਉਹ ਵੀ ਖੂਹੀ ਉੱਤੇ ਇਸ਼ਨਾਨ ਕਰਨ ਵਾਸਤੇ ਆਏ ਹੋਏ ਸਨ। ਜਦੋਂ ਸ਼ਬਦ ਦਾ ਭੋਗ ਪਿਆ ਤਾਂ ਭਾਈ ਲਹਿਣਾ ਜੀ ਨੇ ਭਾਈ ਜੋਧਾ ਜੀ ਨੂੰ ਪੁੱਛਿਆ, ਗੁਰਮੁਖਾ, ਇਹ ਬਾਣੀ ਕਿਸ ਦੀ ਪੜ੍ਹਦਾ ਹੈ? ਭਾਈ ਜੋਧਾ ਜੀ, ਇਹ ਬਾਣੀ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਹੈ। ਭਾਈ ਲਹਿਣਾ ਜੀ, ਉਹ ਕਿੱਥੇ ਰਹਿੰਦੇ ਹਨ? ਭਾਈ ਜੋਧਾ ਜੀ, ਕਰਤਾਰਪੁਰ ਨਗਰ ਨਾਮ ਦਾ ਨਗਰ, ਉੱਥੇ ਆਪ ਦਰਿਆ ਰਾਵੀ ਦੇ ਕਿਨਾਰੇ ਵਸਿਆ ਹੈ। ਗੁਰੂ ਜੀ ਨੌ ਨਿਧਾਂ ਅਤੇ ਬਾਰਾਂ ਸਿੱਧਾਂ ਦੇ ਮਾਲਕ ਹਨ। ਭਾਈ ਲਹਿਣਾ ਜੀ, ਕੀ ਮੈਂ ਦਰਸ਼ਨ ਕਰ ਸਕਦਾ ਹਾਂ? ਭਾਈ ਜੋਧਾ ਜੀ, ਜ਼ਰੂਰ ਦਰਸ਼ਨ ਕਰ ਸਕਦੇ ਹੋ। ਹਜ਼ਾਰਾਂ ਪਾਪੀ ਲੋਕ ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੁੰਦੇ ਹਨ। ਜਿਹੜਾ ਗੁਰੂ ਜੀ ਦੇ ਦਰਸ਼ਨ ਕਰਦਾ ਸੀ ਨਾ, ਉਹ ਨਿਹਾਲ ਹੋ ਜਾਂਦਾ ਸੀ। ਉਹ ਪਾਪਾਂ ਦਾ ਨਾਸ਼ ਕਰਨ ਵਾਲੇ ਮਿਹਰਾਂ ਦੇ ਦਾਤੇ ਹਨ। ਮੈਂ ਤਾਂ ਜਦੋਂ ਦਾ ਉਹਨਾਂ ਦੀ ਚਰਨੀਂ ਢੱਠਾ ਹਾਂ, ਉਦੋਂ ਤੋਂ ਸਾਰੀ ਭਟਕਣਾ ਮਿਟ ਗਈ ਹੈ, ਹਿਰਦਾ ਸ਼ਾਂਤ ਹੋ ਗਿਆ ਹੈ।
ਭਾਈ ਲਹਿਣਾ ਜੀ ਇਸ ਵਾਰ ਦੇਵੀ ਦੀ ਯਾਤਰਾ ਕਰਨ ਗਿਆ, ਕਰਤਾਰਪੁਰ ਤੋਂ ਜ਼ਰੂਰ ਹੋ ਕੇ ਆਵਾਂਗਾ। ਮਹਾਂਪੁਰਸ਼ਾਂ ਦੇ ਦਰਸ਼ਨ ਕਰਨੇ ਚੰਗੇ ਹਨ। ਭਾਈ ਲਹਿਣਾ ਜੀ ਖੂਹੀ ਤੋਂ ਇਸ਼ਨਾਨ ਕਰਕੇ ਘਰ ਆ ਪੁੱਜੇ। ਜੋ ਦੇਵੀ ਦੀ ਉਸਤਤੀ ਦਾ ਸ਼ਲੋਕ ਪੜ੍ਹਿਆ ਕਰਦੇ ਸਨ, ਉਹ ਤਾਂ ਭੁੱਲ ਗਏ ਤੇ ਗੁਰੂ ਜੀ ਦੀ ਬਾਣੀ ਦੀਆਂ ਇਹ ਦੋ ਤੁਕਾਂ ਯਾਦ ਰਹਿ ਗਈਆਂ, ਜੋ ਭਾਈ ਜੋਧਾ ਜੀ ਦੀ ਜ਼ਬਾਨੀ ਸੁਣੀਆਂ ਸਨ। ਜਿਤ ਸੇਵਿਆ ਸੁਖ ਪਾਇਆ, ਸੋ ਸਾਹਿਬ ਸਦਾ ਸਮਾਲੀਐ। ਜਿਤ ਕਿਆ ਪਾਈਐ ਆਪਣਾ ਸਾਹ ਘਾਲ ਬੁਰੀ ਕਿਉ ਘਾਲੀਐ। ਇਹਨਾਂ ਦੋਹਾਂ ਤੁਕਾਂ 'ਤੇ ਮਨ ਵਿੱਚ ਵਿਚਾਰ ਕਰਨ ਲੱਗਾ। ਜਿਸ ਦੀ ਸੇਵਾ ਕੀਤਿਆਂ ਸੁੱਖ ਮਿਲਦਾ ਹੈ, ਸੋ ਸਾਹਿਬ ਸਦਾ ਸਿਮਰਨਾ ਚਾਹੀਦਾ ਹੈ। ਕਿਹੜਾ ਸਾਹਿਬ, ਇਹ ਮਨ ਵਿੱਚ ਸ਼ੰਕਾ ਫੁਰੀ। ਠੀਕ ਹੈ, ਜਿਸ ਕਰਮ ਦਾ ਫਲ ਬੁਰਾ ਆਪ ਨੂੰ ਭੁਗਤਣਾ ਪੈਂਦਾ ਹੈ, ਉਹ ਕਰਮ ਕਿਉਂ ਕਰਨਾ ਚਾਹੀਏ? ਐਸੀ ਸਿੱਖਿਆ ਦੇਣ ਵਾਲਾ ਗੁਰੂ, ਐਸੇ ਗੁਰੂ ਜੀ ਦੇ ਜ਼ਰੂਰ ਦਰਸ਼ਨ ਕਰਨ ਦੀ ਇੱਛਾ ਇੱਕ ਤੀਬਰ ਤਾਂਘ ਬਣ ਗਈ। ਭਾਈ ਲਹਿਣਾ ਜੀ ਦਾ ਕਰਤਾਰਪੁਰ ਪੁੱਜਣਾ। ਸੰਮਤ ਪੰਦਰਾਂ ਸੌ ਉਣਾਨਵੇਂ ਬਿਕਰਮੀ ਦਾ ਅੱਸੂ ਮਹੀਨਾ ਸੀ। ਭਾਈ ਲਹਿਣਾ ਜੀ ਆਪਣੇ ਨੇਮ ਅਨੁਸਾਰ ਦੇਵੀ ਦੇ ਦਰਸ਼ਨ ਕਰਨ ਵਾਸਤੇ ਘਰੋਂ ਤੁਰੇ। ਸਵਾ ਸੌ ਨਰ ਨਾਰੀ ਦਾ ਆਪ ਦੇ ਸਾਥ ਸੰਗ ਸੀ। ਸਾਰੇ ਹੀ ਦੇਵੀ ਅਨੰਨ ਭਗਤ ਸਨ। ਭਾਈ ਲਹਿਣਾ ਜੀ ਦੇ ਸਿਰ 'ਤੇ ਲਾਲ ਪੱਗ, ਗਲ ਵਿੱਚ ਲਾਲ ਖਫਣੀ, ਪੈਰਾਂ ਤੋਂ ਨੰਗੇ, ਗਲ ਵਿੱਚ ਰੁਦਰਾਸ ਦੇ ਮਣਕਿਆਂ ਦੀ ਮਾਲਾ, ਹੱਥ ਵਿੱਚ ਤ੍ਰਿਸ਼ੂਲ, ਝੁਕ ਝੁਕ, ਘੁੰਮ ਘੁੰਮ, ਲੇਟ ਲੇਟ ਸਿਰ ਮਾਰ ਦੇਵੀ ਦੀ ਉਸਤਤੀ ਦੀਆਂ ਭੇਟਾਂ ਗਾਉਂਦੇ ਹੋਏ ਵੈਸ਼ਨੋ ਦੇਵੀ ਦੇ ਮੰਦਰ ਨੂੰ ਜਾ ਰਹੇ ਸਨ। ਦਰਿਆ ਰਾਵੀ ਨੂੰ ਡੱਲੇ ਕੇ ਪੱਤਣ ਤੋਂ ਪਾਰ ਕਰਦੇ ਸਨ। ਜਦੋਂ ਪੱਤਣ 'ਤੇ ਸੰਗ ਪਹੁੰਚਿਆ ਤਾਂ ਅੱਗੇ ਇੱਕ ਸੰਗ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਵਾਸਤੇ ਜਾ ਰਿਹਾ ਸੀ। ਉਸ ਸੰਗ ਵਿੱਚ ਕਈ ਗੁਰਮੁਖ ਪਿਆਰੇ ਐਸੇ ਸਨ, ਜੋ ਗੁਰੂ ਨਾਨਕ ਦੀ ਮਹਿਮਾ ਕਰਦੇ ਸਨ।
ਉਸ ਮਹਿਮਾ ਨੂੰ ਸੁਣ ਕੇ ਗੁਰੂ ਦਰਸ਼ਨ ਕਰਨ ਦਾ ਵਲਵਲਾ ਭਾਈ ਲਹਿਣਾ ਜੀ ਦੇ ਹਿਰਦੇ ਵਿੱਚ ਉਤਪੰਨ ਹੋਇਆ। ਉਹਨਾਂ ਨੇ ਆਪਣੇ ਸਾਰੇ ਸੰਗ ਨੂੰ ਪ੍ਰੇਰਨਾ ਕੀਤੀ ਕਿ ਚੱਲੋ, ਰਾਹ ਵਿੱਚ ਕਰਤਾਰਪੁਰ ਤੋਂ ਵੀ ਹੋ ਚੱਲੀਏ। ਉੱਥੇ ਮਹਾਂਪੁਰਸ਼ ਗੁਰੂ ਨਾਨਕ ਦੇਵ ਜੀ ਰਹਿੰਦੇ ਹਨ, ਉਹਨਾਂ ਦੇ ਦਰਸ਼ਨ ਕਰੀ ਕਰੀ ਕਰ ਆਈਏ ਕਰ ਜਾਈਏ। ਭਾਈ ਲਹਿਣਾ ਜੀ ਦਾ ਇਹ ਬਚਨ ਸਾਰੇ ਮੰਨ ਲਿਆ ਤੇ ਦੂਸਰੇ ਸੰਗ ਦੇ ਨਾਲ ਉਹ ਵੀ ਕਰਤਾਰਪੁਰ ਨੂੰ ਤੁਰ ਪਏ। ਪਰ ਯਾਤਰਾ ਵੇਲੇ ਭਾਈ ਲਹਿਣਾ ਜੀ ਸੰਗ ਸਾਥ ਆਪਣਾ ਘੋੜਾ ਲੈ ਜਾਇਆ ਕਰਦੇ ਸਨ। ਉਹ ਇਸ ਵਾਸਤੇ ਕਿ ਜਦੋਂ ਕਦੀ ਤੁਰੇ ਜਾਂਦੇ ਥੱਕ ਜਾਂਦੇ ਤਾਂ ਉਸ ਘੋੜੇ ਉੱਪਰ ਚੜ੍ਹ ਕੇ ਪੰਧ ਕਰ ਲੈਂਦੇ। ਅਕਾਲ ਪੁਰਖ ਦੀ ਮਹਿਮਾ ਅਲੱਖ ਹੈ। ਕਰਤਾਰਪੁਰ ਦੇ ਨੇੜੇ ਪੁੱਜ ਕੇ ਭਾਈ ਲਹਿਣਾ ਜੀ ਸੰਬੰਧੀ ਸੰਗ ਨਾਲੋਂ ਵਿਛੜ ਗਏ। ਸੰਗ ਅੱਗੇ ਅੱਗੇ ਚਲਿਆ ਗਿਆ ਤੇ ਉਹ ਇਕੱਲੇ ਪਿੱਛੇ ਰਹਿ ਗਏ। ਘੋੜੇ ਉੱਤੇ ਚੜ੍ਹੇ ਹੋਏ ਸਨ, ਸੰਗ ਦੇ ਪਿੱਛੇ ਪਿੱਛੇ ਤੁਰ ਆਏ। ਉੱਧਰੋਂ ਗੁਰੂ ਨਾਨਕ ਦੇਵ ਜੀ ਜੰਗਲ ਬੈਠ ਆ ਬੈਠ ਕੇ ਆ ਰਹੇ ਸਨ। ਰਾਹ ਵਿੱਚ ਦੋਹਾਂ ਦਾ ਮੇਲ ਹੋ ਗਿਆ, ਪਰ ਦੋਹਾਂ ਨੂੰ ਇੱਕ ਦੂਜੇ ਦੀ ਪਛਾਣ ਨਹੀਂ ਸੀ। ਭਾਈ ਲਹਿਣਾ ਜੀ ਨੇ ਬਜ਼ੁਰਗ ਸੰਤ ਮਹਾਤਮਾ ਸਮਝ ਕੇ ਸਤਿਕਾਰ ਕੀਤਾ ਤੇ ਪੁੱਛਿਆ, ਮਹਾਤਮਾ ਜੀ, ਇਹ ਦੱਸੋ ਜੋ ਗੁਰੂ ਨਾਨਕ ਜੀ ਇਸ ਕਰਤਾਰਪੁਰ ਆਪਣੇ ਡੇਰੇ ਵਿੱਚ ਰਹਿੰਦੇ ਹਨ, ਉਹ ਇੱਥੇ ਹੀ ਹਨ? ਹਾਂ ਪੁਰਸ਼ਾ, ਡੇਰੇ ਹੀ ਹਨ, ਆ ਮੇਰੇ ਨਾਲ, ਮੈਂ ਵੀ ਉੱਥੇ ਹੀ ਜਾ ਰਿਹਾ ਹਾਂ, ਗੁਰੂ ਜੀ ਨੇ ਅੱਗੋਂ ਉੱਤਰ ਦਿੱਤਾ। ਮੈਂ ਉਹਨਾਂ ਦੀ ਸੋਭਾ ਬਹੁਤ ਸੁਣੀ, ਦੇਵੀ ਦੇ ਦਰਸ਼ਨ ਕਰਨ ਜਾ ਰਿਹਾ ਹਾਂ। ਚਿੱਤ ਆਈ ਹੈ ਕਿ ਗੁਰੂ ਜੀ ਦੇ ਦਰਸ਼ਨ ਵੀ ਕਰ ਚੱਲੀਏ। ਕਿਸੇ ਪਰਗਾਣੇ ਵਿੱਚੋਂ ਆ ਰਿਹਾ ਆ ਰਿਹਾ ਹੈ? ਜੀ, ਜਲਾਲਾਬਾਦ ਦੇ ਪਰਗਾਣੇ ਵਿੱਚ ਖਡੂਰ ਪਿੰਡ ਹੈ, ਉੱਥੇ ਰਹਿੰਦੇ ਹਾਂ। ਪਹਿਲਾਂ ਮੱਤੇ ਦੀ ਸਰਾਈਂ ਸਾਂ। ਦੇਵੀ ਦੇ ਦਰਸ਼ਨ ਕਰਨ ਹਰ ਸਾਲ ਜਾਂਦੇ ਹਾਂ ਜਾਂਦੇ ਹਾਂ। ਹਾਂ ਜੀ। ਹਰ ਸਾਲ? ਕੀ ਨਾਮ ਹੈ? ਜੀ, ਲਹਿਣਾ। ਨਾਮ ਤਾਂ ਸੋਹਣਾ ਹੈ। ਗੁਰੂ ਜੀ ਨੇ ਇੱਕ ਨਿਰਾਲੀ ਮੁਸਕਰਾਹਟ ਨਾਲ ਆਖਿਆ। ਗੁਰੂ ਜੀ ਪੈਦਲ ਤੁਰੇ ਜਾਂਦੇ ਸਨ ਤੇ ਲਹਿਣਾ ਜੀ ਘੋੜੇ ਉੱਤੇ ਚੜ੍ਹੇ ਹੋਏ ਸੀ। ਗੱਲਾਂ ਕਰਦੇ ਕਰਦੇ ਧਰਮਸ਼ਾਲਾ ਲਾਗੇ ਆ ਪੁੱਜੇ। ਲਹਿਣਾ ਜੀ ਨੂੰ ਧਰਮਸ਼ਾਲਾ ਵੱਲ ਭੇਜ ਕੇ ਆਪ ਘਰ ਵੱਲ ਚਲੇ ਗਏ। ਭਾਈ ਲਹਿਣਾ ਜੀ ਦਾ ਗੁਰੂ ਨਾਨਕ ਜੀ ਨਾਲ ਮੇਲ।
ਭਾਈ ਲਹਿਣਾ ਜੀ ਨੂੰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਰਾਹ ਵਿੱਚ ਹੀ ਹੋ ਗਏ, ਪਰ ਪਰਦਾ ਅੱਖਾਂ ਅੱਗੋਂ ਨਾ ਹਟਿਆ। ਕੋਈ ਵਿਚੋਲਾ ਕੋਲ ਨਹੀਂ ਸੀ ਜੋ ਦੱਸਦਾ ਕਿ ਭਾਈ ਲਹਿਣਿਆ, ਇਹੋ ਹੀ ਸੁੱਖਾਂ ਦੇ ਸਾਗਰ ਗੁਰੂ ਨਾਨਕ ਜੀ ਹਨ, ਇਹਨਾਂ ਦੀ ਚਰਨੀਂ ਡਿੱਗ ਪਓ। ਜੋਗੀ ਪ੍ਰੀਤਮ ਨੇ ਵੀ ਨਾ ਆਖਿਆ ਕਿ ਮੈਂ ਹੀ ਹਾਂ ਗੁਰੂ ਨਾਨਕ ਹਾਂ। ਧਰਮਸ਼ਾਲਾ ਦੇ ਖੁੱਲ੍ਹੇ ਅਹਾਤੇ ਦੀ ਇੱਕ ਨੁੱਕਰੇ ਘੋੜਾ ਬੰਨ੍ਹ ਕੇ ਭਾਈ ਲਹਿਣਾ ਜੀ ਸਤਸੰਗ ਅਸਥਾਨ 'ਤੇ ਆ ਪਹੁੰਚੇ। ਅੱਗੇ ਸੰਗਤ ਬੈਠੀ ਸੀ, ਪਰ ਗੁਰੂ ਨਾਨਕ ਦੇਵ ਜੀ ਦੇ ਬੈਠਣ ਵਾਲਾ ਆਸਣ ਖਾਲੀ ਸੀ। ਲਹਿਣਾ ਸੰਗਤ ਵਿੱਚ ਬੈਠ ਗਿਆ। ਭਾਈ ਲਹਿਣਾ ਜੀ ਨੂੰ ਬੈਠਿਆਂ ਅਜੇ ਬਹੁਤਾ ਚਿਰ ਨਹੀਂ ਸੀ ਹੋਇਆ ਕਿ ਗੁਰੂ ਜੀ ਬਸਤਰ ਬਦਲ ਕੇ ਆਸਣ ਉੱਤੇ ਆ ਬੈਠੇ। ਭਾਈ ਲਹਿਣਾ ਜੀ ਇਹ ਜਾਣ ਗਏ ਕਿ ਉਹੀ ਪੁਰਸ਼ ਹਨ ਜੋ ਉਹਨਾਂ ਦੇ ਨਾਲ ਤੁਰੇ ਆਏ ਸਨ, ਤਾਂ ਉਹ ਬਹੁਤ ਹੈਰਾਨ ਹੋ ਕੇ ਸ਼ਰਮਿੰਦੇ ਹੋਏ। ਉਹ ਮਨ ਹੀ ਮਨ ਮਹਿਸੂਸ ਕਰਨ ਲੱਗੇ, ਕਿੰਨੀ ਭੁੱਲ ਹੋਈ। ਗੁਰੂ ਜੀ ਪੈਦਲ ਤੇ ਮੈਂ ਘੋੜੇ 'ਤੇ ਚੜ੍ਹਿਆ ਆਇਆ। ਮਹਾਂਪੁਰਸ਼ਾਂ ਦੀ ਨਿਰਾਦਰੀ ਹੋਈ, ਪਾਪ ਹੋਇਆ। ਛੇਤੀ ਨਾਲ ਉੱਠੇ ਤੇ ਅੱਗੇ ਹੋ ਕੇ ਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ। ਮੱਥਾ ਟੇਕਦੇ ਸਾਰ ਮਨ ਦੇ ਭਰਮ ਦੂਰ ਹੋ ਗਏ, ਅਗਿਆਨਤਾ ਦੇ ਦਰਵਾਜ਼ੇ ਟੁੱਟ ਗਏ, ਗਿਆਨ ਹੋ ਗਿਆ। ਗੁਰੂ ਜੀ ਗੁਰੂ ਜੀ ਦੇ ਇਲਾਹੀ ਨੂਰ ਵਾਲੇ ਚਿਹਰੇ ਵੱਲ ਦੇਖ ਕੇ ਇੰਨੇ ਖਿੱਚੇ ਗਏ ਕਿ ਆਪਣੇ ਆਪ ਦੀ ਹੋਸ਼ ਨਾ ਰਹੀ। ਉਹ ਸਭ ਕੁਝ ਭੁੱਲ ਗਏ। ਭਾਈ ਲਹਿਣਿਆ, ਕਹੋ ਸਤਿ ਕਰਤਾਰ, ਗੁਰੂ ਨਾਨਕ ਦੇਵ ਜੀ ਨੇ ਆਖਿਆ। ਸਤਿ ਕਰਤਾਰ ਭਾਈ ਲਹਿਣਾ ਜੀ ਦੀ ਜ਼ਬਾਨੋਂ ਨਿਕਲਿਆ। ਜ਼ਬਾਨ ਪਵਿੱਤਰ ਹੋ ਗਈ, ਜਨਮ ਮਰਨ ਦੀ ਮੈਲ ਉਤਰ ਗਈ। ਮੈਨੂੰ ਬਖਸ਼ ਲਵੋ, ਮੈਥੋਂ ਭੁੱਲ ਹੋ ਗਈ। ਮੈਂ ਆਪ ਦੇ ਨਾਲ ਘੋੜੇ ਉੱਤੇ ਚੜ੍ਹਿਆ ਆਇਆ ਹਾਂ। ਇਸ ਜਗਤ ਵਿੱਚ ਇਹ ਛੋਟੀਆਂ ਗੱਲਾਂ ਹਨ, ਤੇਰੇ ਅਰ ਮੇਰੇ ਵਿੱਚ ਕੋਈ ਫਰਕ ਨਹੀਂ। ਪੁਰਸ਼ਾ, ਜੋ ਤੇਰੇ ਅੰਦਰ ਹੈ ਸੋ ਮੇਰੇ ਅੰਦਰ। ਤੂੰ ਲਹਿਣਾ ਹੈ, ਕੁਝ ਲੈ ਕੇ ਰਹੇਂਗਾ। ਗੁਰੂ ਜੀ ਦਾ ਬਚਨ ਸੀ। ਗੁਰੂ ਦੀ ਜਿੰਨੀ ਵਡਿਆਈ ਸੁਣੀ ਸੀ, ਉਸ ਤੋਂ ਵੀ ਬਹੁਤ ਮਹਿਮਾ ਦੇਖੀ।
ਬੁੱਲ੍ਹਾਂ ਤੋਂ ਨਿਕਲ ਗਿਆ, ਮੈਂ ਸੋਭਾ ਸੁਣ ਕੇ ਆਇਆ ਉੱਚਾ ਦਰ ਬਾਬੇ ਨਾਨਕ ਦਾ। ਦਰਸ਼ਨ ਕੀਤੇ। ਦਰਸ਼ਨ ਕਰਦਾ ਕਰਦਾ ਨਿਹਾਲ ਹੋ ਗਿਆ। ਸੁੱਧ ਬੁੱਧ ਹੀ ਭੁੱਲ ਗਿਆ। ਰਾਤ ਪਈ, ਧਰਮਸ਼ਾਲਾ ਵਿੱਚ ਸੁੱਤੇ। ਸੁੱਤੇ ਪਿਆਂ ਭਾਈ ਲਹਿਣਾ ਜੀ ਨੂੰ ਇੱਕ ਸੁਪਨਾ ਆਇਆ। ਸੁਪਨੇ ਵਿੱਚ ਕੀ ਦੇਖਦੇ ਹਨ ਕਿ ਵੈਸ਼ਨੋ ਦੇਵੀ ਝਾੜੂ ਫੜ ਕੇ ਆਈ। ਗੁਰੂ ਜੀ ਦੇ ਸਤਸੰਗ ਵਾਲੇ ਸਥਾਨ ਦੀ ਉਸ ਦੇਵੀ ਨੇ ਸਫਾਈ ਕੀਤੀ। ਪ੍ਰੇਮ ਨਾਲ ਸੇਵਾ ਕਰਕੇ ਲੋਪ ਹੋ ਗਈ। ਦੇਵੀ ਲੋਪ ਹੋਣ 'ਤੇ ਭਾਈ ਲਹਿਣਾ ਜੀ ਦੀਆਂ ਅੱਖਾਂ ਅੱਖਾਂ ਖੁੱਲ੍ਹ ਗਈਆਂ। ਉਹ ਉੱਠ ਕੇ ਬੈਠ ਗਿਆ। ਵੈਸ਼ਨੋ ਦੇਵੀ ਵੀ ਇਹਨਾਂ ਦੀ ਸੇਵਾ ਕਰਨ ਆਉਂਦੀ ਹੈ। ਪਰਮਾਤਮਾ ਦਾ ਪ੍ਰਤੱਖ ਸਰੂਪ ਹਨ। ਹੱਛਾ, ਮੈਂ ਵੀ ਹੁਣ ਇੱਥੋਂ ਅੱਗੇ ਨਹੀਂ ਜਾਵਾਂਗਾ। ਇਹ ਆਖ ਕੇ ਉਸ ਨੇ ਦੇਵੀ ਦੇ ਲਾਲ ਬਸਤਰ ਕੰਧਾਲਿਓਂ ਉਤਾਰ ਦਿੱਤੇ। ਗ੍ਰਹਿਸਤੀ ਚਿੱਟੇ ਬਸਤਰ ਪਹਿਨ ਲਏ। ਤ੍ਰਿਸ਼ੂਲ ਹੱਥੋਂ ਸੁੱਟ ਦਿੱਤਾ। ਸਵੇਰ ਹੋਈ, ਸਾਥੀ ਸੰਗ ਵਾਲਿਆਂ ਨੇ ਕਿਹਾ, ਭਾਈ ਲਹਿਣਾ ਜੀ ਚੱਲੋ। ਅੱਗੇ ਚੱਲੀਏ। ਮੇਲੇ ਦਾ ਦਿਹਾੜਾ ਨੇੜੇ ਆ ਪੁੱਜਾ। ਤੁਸੀਂ ਜਾਓ, ਮੈਂ ਤਾਂ ਇੱਥੋਂ ਅੱਗੇ ਨਹੀਂ ਜਾ ਸਕਦਾ। ਭਗਤੀ ਦਾ ਸੱਚਾ ਮਾਰਗ ਮੈਨੂੰ ਦਿਸ ਪਿਆ। ਇਹੋ ਹੀ ਅੱਜ ਤੇ ਸਾਡੇ ਸਤਿਗੁਰੂ ਤੇ ਮੈਂ ਇਹਨਾਂ ਦਾ ਚੇਲਾ। ਪੱਥਰ ਦੀ ਪੂਜਾ ਕਰਦਿਆਂ ਜੋ ਪਿਛਲੀ ਉਮਰ ਗਵਾਈ ਹੈ, ਉਸ ਦਾ ਪਛਤਾਵਾ ਲੱਗ ਗਿਆ ਹੈ। ਮੈਂ ਤਾਂ ਇੱਥੇ ਬੈਠ ਕੇ ਗਾਵਾਂਗਾ। ਭਾਈ ਰੇ ਸੰਤ ਜਨਾਂ ਕੀ ਰੇਣ, ਸੰਤ ਸਭਾ ਗੁਰ ਪਾਈਏ ਮੁਕਤ ਪਦਾਰਥ ਧੇਣ। ਸਾਥੀਆਂ ਨੇ ਸਾਥੀਆਂ ਨੇ ਬਹੁਤ ਸਮਝਾਇਆ, ਪਰ ਭਾਈ ਲਹਿਣਾ ਜੀ ਨੇ ਇੱਕ ਨਾ ਸੁਣੀ। ਉਹ ਕਰਤਾਰਪੁਰ ਤੋਂ ਅੱਗੇ ਨਾ ਗਏ। ਉਹਨਾਂ ਦੇ ਸਾਥੀ ਵੈਸ਼ਨੋ ਦੇਵੀ ਵੱਲ ਤੁਰ ਪਏ। ਭਾਈ ਲਹਿਣਾ ਜੀ ਸੱਤ ਕੁ ਦਿਨ ਕਰਤਾਰਪੁਰ ਰਹਿ ਕੇ ਵਾਪਸ ਆਪਣੇ ਪਿੰਡ ਖਡੂਰ ਆ ਪੁੱਜੇ। ਸਰੀਰ ਘਰ ਮੁੜ ਆਇਆ, ਪਰ ਮਨ ਗੁਰੂ ਜੀ ਦੇ ਚਰਨਾਂ ਵਿੱਚ ਕਰਤਾਰਪੁਰ ਹੀ ਰਿਹਾ। ਹੱਟੀ ਪੱਟੀ ਦਾ ਧਿਆਨ ਉੱਪਰ ਗਿਆ। ਘਰ ਦੇ ਧੰਦੇ ਨਹੀਂ ਸੁੱਝੇ। ਇਸਤਰੀ ਤੇ ਬੱਚਿਆਂ ਦੇ ਮੋਹ ਨੇ ਨਹੀਂ ਸਤਾਇਆ। ਬਸ ਅੱਖਾਂ ਤੇ ਦਿਲ ਵਿੱਚ ਸੀ ਪਿਆਰ ਗੁਰੂ ਨਾਨਕ ਮਾਲਕ ਦਾ, ਪਰਮਾਤਮਾ ਦਾ।
ਭਾਈ ਲਹਿਣਾ ਜੀ ਮੁੜ ਕਰਤਾਰਪੁਰ। ਭਾਈ ਲਹਿਣਾ ਜੀ ਦੇਖ ਆਏ ਸਨ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਡੇਰੇ ਸੈਂਕੜਿਆਂ ਦੀ ਗਿਣਤੀ ਵਿੱਚ ਸਿੱਖ ਆਉਂਦੇ ਤੇ ਨਾਮਦਾਨ ਹਾਸਲ ਕਰਦੇ ਹਨ। ਦੋਵੇਂ ਵੇਲੇ ਗੁਰੂ ਜੀ ਦਾ ਲੰਗਰ ਚੱਲਦਾ ਹੈ। ਭਾਈ ਜੀ ਦਾ ਚਿੱਤ ਨਾ ਲੱਗਾ। ਮਾਲਕ ਵੱਲ ਤੁਰ ਪਏ। ਖਾਲੀ ਹੱਥ ਜਾਣਾ ਚੰਗਾ ਨਾ ਸਮਝਿਆ। ਗੁਰੂ ਕੇ ਲੰਗਰਾਂ ਵਾਸਤੇ ਲੂਣ ਦੀ ਪੰਡ ਬੰਨ੍ਹ ਲਈ ਤੇ ਸਿਰ 'ਤੇ ਚੁੱਕ ਕੇ ਕਰਤਾਰਪੁਰ ਪੁੱਜੇ।